ਕਿਤੇ ਬਈਏ ਗੁਰੂ ਘਰ 'ਚ ਬਹਿ ਕੇ ਵਿਚਾਰ ਕਰੀਏ, ਗੁਰੂ ਘਰ 'ਚ ਬਹਿ ਕੇ ਗੁਰਬਾਣੀ ਦਾ ਅਭਿਆਸ ਕਰੀਏ, ਪਿੰਡੋਂ ਪਿੰਡੀ ਅਭਿਆਸ ਤੇ ਚਲਾਓ। ਬੱਤੀਆਂ ਦੰਦਾਂ 'ਚੋਂ ਗੱਲ ਕੱਢਣੀ ਸੌਖੀ ਆ ਵੀਰ ਪਿਰਿਆ, ਪਗਾਉਂਦੇ ਮਰਦ ਨੇ। ਜਿਹਦਾ ਦਾੜਾ ਉਹ ਨਾਲੀਆਂ 'ਚ ਰੁਲਦਾ, ਉਹ ਤੁਹਾਡੇ ਹੱਕ 'ਚ ਕਿੱਦਾਂ ਫੈਸਲੇ ਲੈ ਲੂ? ਤੇ ਜਿਨ੍ਹਾਂ ਦੇ ਦਾੜੇ ਆ ਨਾ,
ਹੂੰ
ਜਿਨ੍ਹਾਂ ਨੂੰ ਪਤਾ ਗੁਰੂ ਨੂੰ ਲੇਖਾ ਦੇਣਾ, ਤੇ ਉਹ ਫਿਰ ਜਿਹੜੇ ਫੈਸਲੇ ਲੈਣਗੇ ਨਾ, ਤੇ ਫਿਰ ਮਰਦਾਂ ਵਾਲੇ ਲੈਣਗੇ। ਲਏ ਸੀ ਨਾ ਅਕਾਲੀ ਫੂਲਾ ਸਿੰਘ ਹੋਣਾਂ ਨੇ। ਨੌਜਵਾਨੋ, ਇਸ ਵੇਲੇ ਤੇ ਇਸ ਵੇਲੇ ਸਿਰਫ ਇੱਕੋ ਹੀ ਆਪਣਾ ਉਪਾਅ ਤੇ ਬਚਾਅ ਆ, ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਭੁੱਲ ਬਖਸ਼ਾ ਕੇ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਕਿ ਪਾਤਸ਼ਾਹ ਸਾਨੂੰ ਮਾਰਗ ਦਿਖਾ। ਫਿਰ ਸੱਚੇ ਪਾਤਸ਼ਾਹ ਕਦੀ ਗਲਤ ਮਾਰਗ ਨਹੀਂ ਦਿਖਾਉਣਗੇ। ਆਪਾਂ ਇਕੱਠੇ ਹੋਈਏ। ਉਹ ਅਗਲੇ ਅਗਲੇ ਕੱਲੇ ਕੱਲੇ ਦਾ ਕਰਕੇ ਸ਼ਿਕਾਰ ਕਰੀ ਜਾਣ ਡੇ, ਕਿਸੇ ਨੂੰ ਕਿਤੇ ਕਰੀ ਜਾਣ ਡੇ, ਤੇ ਅਸੀਂ ਇੱਕ ਦੂਜੇ ਵੱਲ ਵੇਖਦੇ ਰਹਿਣ ਡੇ ਆ। ਪਰ ਸਿੱਖਾ ਸਿੱਖੀ ਸਿੱਖ ਦਾ ਵੈਰੀ ਨਾ ਹੋਈ, ਚੇਤੇ ਰੱਖੀ, ਪੰਥ ਨਾ ਡਗਾ ਨਾ ਕਮਾਈ, ਰੁਲ ਜੇਗਾ। ਗੱਲਾਂ ਕਰਨੀਆਂ ਸਿਖਾਉਣੀਆਂ, ਗੁਰੂ ਨਾਨਕ ਦਾ ਘਰ ਵਾ, ਮਾੜੀ ਜਿਹੀ ਹਲ ਚਲਾਉਂਦੇ ਕਈ ਤੇ ਚੀਕਾਂ ਪੈ ਜਾਂਦੀਆਂ। ਇਹ ਫਤਿਹ ਸਿੰਘ ਹੋਣਾਂ ਨੇ ਕੋਈ ਕਲਾ ਚੰਗੀ ਵਰਤਾਉਣੀ, ਇਹੋ ਜਿਹੀ ਕਲਾ ਵਰਤੂਗੀ ਨਾ ਇਹ ਰੋਣਗੇ, ਇਹ ਨਾ ਇੱਧਰ ਜੋਗੇ ਨਾ ਉੱਧਰ ਜੋਗੇ ਹੋਣਗੇ। ਅੱਜ ਦੇ ਬੈਠੇ ਨਾ ਖਰੇ ਕੁਰਸੀਆਂ ਤੇ ਸਦਾ ਨਹੀਂ ਰਹਿਣਾ। ਜਿਨ੍ਹਾਂ ਦੇ ਫੁੱਲ ਵਰਤਦੇ ਉਹਨਾਂ ਦੇ ਵੇਖਿਓ ਮਹਾਰਾਜ ਦਰਸ਼ਨ ਕਰ।
ਹੂੰ
ਸਾਨੂੰ ਹਰ ਇੱਕ ਨੂੰ ਇੱਕ ਤਕੜੀ 'ਚ ਨਹੀਂ ਤੋਲਣਾ ਚਾਹੀਦਾ।
ਹੂੰ
ਜੀਵਨ ਵੇਖਿਓ ਕਿਤੇ ਇਹਨਾਂ ਦੇ ਪੁਰਖਾਂ ਦਾ ਪੜ੍ਹ ਨਿਹੰਗਾ ਸਿੰਘਾਂ ਦੇ,
ਹੂੰ
ਜਦੋਂ ਜਦੋਂ ਨਿਹੰਗਾ ਸਿੰਘਾਂ ਦੇ ਆਪਾਂ ਤਤਕਰਾ ਕੀਤਾ ਨਾ, ਅਸੀਂ ਰੁਲ ਗਏ ਉਦੋਂ। ਇਸ ਕਰਕੇ ਇਹਨਾਂ ਦਾ ਖਸਮ ਗੁਰੂ ਕਲਗੀਧਰ ਵਾ। ਕਿਤੇ ਬਈਏ ਗੁਰੂ ਘਰ 'ਚ ਬਹਿ ਕੇ ਵਿਚਾਰ ਕਰੀਏ, ਗੁਰੂ ਘਰ 'ਚ ਬਹਿ ਕੇ ਗੁਰਬਾਣੀ ਦਾ ਅਭਿਆਸ ਕਰੀਏ, ਪਿੰਡੋਂ ਪਿੰਡੀ ਅਭਿਆਸ ਤੇ ਚਲਾਓ। ਬੱਤੀਆਂ ਦੰਦਾਂ 'ਚੋਂ ਗੱਲ ਕੱਢਣੀ ਸੌਖੀ ਆ ਵੀਰ ਪਿਰਿਆ, ਪਗਾਉਂਦੇ ਮਰਦ ਨੇ। ਕੱਢਣੀ ਸੌਖੀ ਆ, ਪਕਾਉਂਦੇ ਮਰਦ ਨੇ। ਮੈਂ ਕਹਿੰਦਾ ਜਾ ਕੇ ਹਿਰਦੇ ਕੂੜ ਸੱਚ ਨਾ ਭਾਵੀ, ਜੇ ਕੋ ਬੋਲੇ ਸੱਚ ਤੇ ਕੂੜਾ ਜਲ ਜਾਈ। ਜਿਹਦਾ ਦਾੜਾ ਉਹ ਨਾਲੀਆਂ 'ਚ ਰੁਲਦਾ, ਉਹ ਤੁਹਾਡੇ ਹੱਕ 'ਚ ਕਿੱਦਾਂ ਫੈਸਲੇ ਲੈ ਲੂ? ਤੇ ਜਿਨ੍ਹਾਂ ਦੇ ਦਾੜੇ ਆ ਨਾ,
ਹੂੰ
ਜਿਨ੍ਹਾਂ ਨੂੰ ਪਤਾ ਗੁਰੂ ਨੂੰ ਲੇਖਾ ਦੇਣਾ, ਤੇ ਉਹ ਫਿਰ ਜਿਹੜੇ ਫੈਸਲੇ ਲੈਣਗੇ ਨਾ, ਤੇ ਫਿਰ ਮਰਦਾਂ ਵਾਲੇ ਲੈਣਗੇ।
ਹੂੰ ਹੂੰ
ਲਏ ਸੀ ਨਾ ਅਕਾਲੀ ਫੂਲਾ ਸਿੰਘ ਹੋਣਾਂ ਨੇ, ਲਏ ਸੀ ਨਾ ਬਾਬਾ ਹਨੂਮਾਨ ਸਿੰਘ ਨੇ, ਲਏ ਹੀ ਬਾਬਾ ਦੀਪ ਸਿੰਘ ਹੋਣਾਂ ਨੇ ਸਿਰ ਤਲੀ ਤੇ ਟਕਾਲੇ। ਸਾਨੂੰ ਸਾਡੇ ਸਤਿਗੁਰ ਦੀ ਜਿਹੜੀ ਸੇਧ ਆ, ਨੌਜਵਾਨੋ, ਇਸ ਵੇਲੇ ਤੇ ਇਸ ਵੇਲੇ ਸਿਰਫ ਇੱਕੋ ਹੀ ਆਪਣਾ ਉਪਾਅ ਤੇ ਬਚਾਅ ਆ, ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਭੁੱਲ ਬਖਸ਼ਾ ਕੇ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਕਿ ਪਾਤਸ਼ਾਹ ਸਾਨੂੰ ਮਾਰਗ ਦਿਖਾ। ਫਿਰ ਸੱਚੇ ਪਾਤਸ਼ਾਹ ਕਦੀ ਗਲਤ ਮਾਰਗ ਨਹੀਂ ਦਿਖਾਉਣਗੇ। ਆਪਾਂ ਇਕੱਠੇ ਹੋਈਏ। ਉਹ ਅਗਲੇ ਅਗਲੇ ਕੱਲੇ ਕੱਲੇ ਦਾ ਕਰਕੇ ਸ਼ਿਕਾਰ ਕਰੀ ਜਾਣ ਡੇ, ਕਿਸੇ ਨੂੰ ਕਿਤੇ ਕਰੀ ਜਾਣ ਡੇ, ਤੇ ਅਸੀਂ ਇੱਕ ਦੂਜੇ ਵੱਲ ਵੇਖਦੇ ਰਹਿਣ ਡੇ ਆ। ਪਰ ਸਿੱਖਾ ਸਿੱਖੀ ਸਿੱਖ ਦਾ ਵੈਰੀ ਨਾ ਹੋਈ, ਚੇਤੇ ਰੱਖੀ, ਪੰਥ ਨਾ ਡਗਾ ਨਾ ਕਮਾਈ, ਰੁੱਲ ਜੇਗਾ। ਗੱਲਾਂ ਕਰਨੀਆਂ ਸਿਖਾਉਣੀਆਂ, ਗੁਰੂ ਨਾਨਕ ਦਾ ਘਰ ਵਾ, ਮਾੜੀ ਜਿਹੀ ਹਲ ਚਲਾਉਂਦੀ ਕਈ ਤੇ ਚੀਕਾਂ ਪੈ ਜਾਂਦੀਆਂ। ਇੱਥੇ ਤਾਂ ਪਤਾ ਨਹੀਂ ਜ਼ਿੰਦਗੀ ਪਤਾ ਨਹੀਂ ਸੰਘਰਸ਼ਾਂ 'ਚ ਲੰਘ ਜਾਂਦੀ ਆ। ਹੁਣ ਸੱਚ ਕਿਹਾ ਕਈਆਂ ਨੇ ਸੁਣਨਾ, ਕਈਆਂ ਨੇ ਕਈਆਂ ਨੂੰ ਚੰਗਾ ਲੱਗਣਾ, ਕਈਆਂ ਨੂੰ ਚੁੱਭਣਾ। ਤੇ ਪਰ ਹਾਂ, ਸਾਡੇ ਪਾਤਸ਼ਾਹ ਨੇ ਕਿਹਾ ਤਾਂ ਅਸੀਂ ਸੱਚ ਬੋਲਾਂਗੇ ਤੇ ਬੋਲਦੇ ਰਵਾਂਗੇ, ਇਹ ਗੱਲ ਆ। ਪਰ ਇੱਕ ਗੱਲ ਚੇਤੇ ਰੱਖਿਓ, ਬਾਬਾ ਫਤਿਹ ਸਿੰਘ ਹੋਣਾ ਨੇ ਕੋਈ ਕਲਾ ਚੰਗੀ ਵਰਤਾਉਣੀ, ਇਹੋ ਜਿਹੀ ਕਲਾ ਵਰਤੂਗੀ ਨਾ ਇਹ ਰੋਣਗੇ, ਇਹ ਨਾ ਇੱਧਰ ਜੋਗੇ ਨਾ ਉੱਧਰ ਜੋਗੇ ਹੋਣਗੇ। ਅੱਜ ਦੇ ਬੈਠੇ ਨਾ ਖਰੇ ਕੁਰਸੀਆਂ ਤੇ ਸਦਾ ਨਹੀਂ ਰਹਿਣਾ। ਚੰਗੇ ਰਹੀਏ ਆਪਾਂ ਸਾਰੇ ਭੈਣ ਭਰਾ ਵਾਂ ਪੰਜਾਬ ਦੇ ਆ, ਭਾਵੇਂ ਪੁਲਸੀ ਆ ਭਾਵੇਂ ਕੋਈ ਵੀ ਆ, ਸਾਰੇ ਇਨਸਾਨੀਅਤ ਆ।
ਡਰ ਡਰੇ ਹੈ ਨਹੀਂ ਬਾਬਾ ਜੀ। ਹੂੰ
ਆਪਾਂ ਇਕੱਠੇ ਹੋਈਏ ਕਿ ਇਹ ਨਹੀਂ ਆਪਾਂ ਇਨਸਾਨੀਅਤ ਬਚਾਈਏ, ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਸਾਰੇ ਭੁੱਲ ਮਗਾਈਏ। ਤੁਹਾਡੀ ਵੀ ਮਰ ਕੇ ਅਰਦਾਸ ਉੱਥੇ ਹੋਣੀ ਤੇ ਸਾਡੀ ਵੀ ਉੱਥੇ ਹੀ ਹੋਣੀ ਹੈ।
ਡਰ ਭੌ ਹੀ ਨਹੀਂ ਹੈਗਾ ਬਾਬਾ ਜੀ।
ਡਰ ਪਾ ਦਿੰਦਾ ਨਾ ਪਰਮੇਸ਼ਰ, ਚੇਤੇ ਨਾ ਰੱਖਣ ਮੈਂ ਇਹਨਾਂ ਕਹਿੰਦਾ ਡਰ ਨਹੀਂ ਆ।
ਹੂੰ
ਜੇ ਡਰ ਨਾ ਹੋਵੇ ਤੇ ਫਿਰ ਇੰਨੀ ਸਿਕਿਉਰਿਟੀ ਨਾ ਲੈ ਕੇ ਤੁਰੇ ਫਿਰਨ, ਹਨਾ।
ਹੂੰ
ਡਰ ਉਹ ਪਾ ਦਿੰਦਾ ਵਾ, ਡਰ ਸਾਰਿਆਂ ਨੂੰ ਆ, ਪਰ ਇੱਕ ਵੀ ਜਿਹੜੀ ਨਾ ਇੱਕ ਹੁੰਦਾ ਹੰਕਾਰ ਦਾ ਕਿੱਲਾ, ਇੱਕ ਜਿਹੜੀ ਹੁੰਦੀ ਪਤਾ ਨਹੀਂ ਮੈਂ ਕੀ ਆ, ਉਹ ਨਹੀਂ ਜਾਂਦਾ।
ਹੂੰ ਹੂੰ
ਜਿੱਦਣ ਉਹ ਚਲ ਗਿਆ ਉਸ ਦਿਨ ਇਹ ਇਨਸਾਨ ਬਣ ਜਾਣਗੇ, ਉਸ ਦਿਨ ਜਿੱਦਣ ਇਨਸਾਨ ਬਣ ਗਏ ਉਸ ਦਿਨ ਕੰਮ ਚੰਗੇ।
ਹੂੰ ਬਾਬਾ ਜੀ, ਇੱਕ ਨਿਹੰਗ ਸਿੰਘ ਜਿਹੜੀ ਗੁਰੂ ਦੀ ਫੌਜ ਆ, ਪੰਥ ਹੈ,
ਹਾਂਜੀ,
ਉਹਨੂੰ ਵੀ ਦੁਨਿਆਵੀ ਸਿਕਿਉਰਿਟੀ ਗਾਰਡ ਦੀ ਲੋੜ ਪੈਂਦੀ ਹੈ ਉੱਦਾਂ?
ਨਹੀਂ ਜੀ,
ਜਿਵੇਂ ਅਸੀਂ ਦੇਖਿਆ ਬੁੱਢਾ ਦਲ ਦੇ ਜਥੇਦਾਰ ਜਾਂ ਹੋਰ ਕਈ ਐਸੇ ਜਥੇਦਾਰ ਆਪਾਂ ਦੇਖੇ ਬਾਬਾ ਜੀ, ਉਹਨਾਂ ਦੀ ਸਿਕਿਉਰਿਟੀ ਰੋਡੇ ਬਿਨਾਂ ਕੇਸਾਂ ਵਾਲੇ।
ਇਹ ਨਾ ਇਹਦੇ ਬਾਰੇ ਨਾ
ਹੂੰ
ਇੱਕ ਗੱਲ ਆਖਾਂ,
ਹੂੰ
ਸ਼ਹੀਦ ਸਿੰਘ ਹੀ ਜਾਣਦੇ ਆ ਕੀ ਆ ਕੀ ਨਹੀਂ, ਹੈਨਾ।
ਹੂੰ
ਜੋ ਸ਼ਹੀਦ ਫੈਸਲਾ ਲੈਣਗੇ ਨਾ ਤਕੜੇ ਹੀ ਲੈਣਗੇ, ਉਹਨਾਂ ਨੂੰ ਵੀ ਪਤਾ ਤੇ ਸਾਨੂੰ ਵੀ ਤੁਹਾਨੂੰ ਵੀ।
ਹੂੰ
ਆਪਾਂ ਸ਼ਹੀਦਾਂ ਤੋਂ ਵੱਡਾ ਨਹੀਂ ਮੈਂ ਕਿਸੇ ਨੂੰ ਮੰਨਦਾ, ਤੇ ਬਾਬਾ ਫਤਿਹ ਸਿੰਘ ਹੋਣਾ ਤੋਂ ਤੇ ਗੁਰੂ ਕਲਗੀਧਰ ਪਾਤਸ਼ਾਹ ਹੈਂ, ਤੇ ਜਿਹੜੇ ਸਾਡੇ ਮਾਰੇ ਚੜ੍ਹਦੀ ਕਲਾ ਵਾਲੇ ਗੁਰਸਿੱਖ ਵਾ, ਸਾਧੂ ਵੀ ਆ ਨਿਹੰਗਾਂ ਸਿੰਘਾਂ 'ਚ, ਬੰਦਗੀ ਵਾਲੇ ਵੀ ਆ, ਬੜੇ ਸਤਿਕਾਰਯੋਗ ਆ, ਬੜੀ ਬੰਦਗੀ ਕਈਆਂ ਦੀ, ਕਈਆਂ ਦੀ ਰਸਨਾ ਤੇ ਫੁੱਲ ਬਰਸਦੇ ਆ, ਕਈਆਂ ਦੇ ਤੇ ਅੱਗ ਹੀ ਬਰਸਦੀ ਆ।
ਹੂੰ ਉਹਨਾਂ ਤੋਂ ਵੱਡਾ ਕੌਣ ਬਾਬਾ ਜੀ? ਹੂੰ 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 ਬੜੇ ਬੜੇ ਬੰਦੇ ਆ। ਹੂੰ ਹੂੰ ਹੂੰ
ਜਿਨ੍ਹਾਂ ਦੇ ਫੁੱਲ ਬਰਸਦੇ ਉਹਨਾਂ ਦੇ ਵੇਖਿਓ ਮਹਾਰਾਜ ਦਰਸ਼ਨ ਕਰਕੇ।
ਹੂੰ
ਸਾਨੂੰ ਹਰ ਇੱਕ ਨੂੰ ਇੱਕ ਤਕੜੀ 'ਚ ਨਹੀਂ ਤੋਲਣਾ ਚਾਹੀਦਾ।
ਹੂੰ
ਜੀਵਨ ਵੇਖਿਓ ਕਿਤੇ ਇਹਨਾਂ ਦੇ ਪੁਰਖਾਂ ਦਾ ਪੜ੍ਹ ਕੇ, ਨਿਹੰਗਾਂ ਸਿੰਘਾਂ ਦੇ।
ਹੂੰ
ਜਦੋਂ ਜਦੋਂ ਨਿਹੰਗਾਂ ਸਿੰਘਾਂ ਦੇ ਆਪਾਂ ਤਤਕਰਾ ਕੀਤਾ ਨਾ, ਅਸੀਂ ਰੁਲ ਗਏ ਉਦੋਂ। ਇਸ ਕਰਕੇ ਇਹਨਾਂ ਦਾ ਖਸਮ ਗੁਰੂ ਕਲਗੀਧਰ ਵਾ, ਤੇ ਸਾਡੇ ਵੀ ਨਿਹੰਗਾਂ ਸਿੰਘਾਂ ਦੇ ਵੀ ਉਹ ਜਥੇਦਾਰ ਨਾ ਜਿਹੜੇ ਨਿਹੰਗ ਚੰਗੇ ਚੜ੍ਹਦੀ ਕਲਾ ਵਾਲੇ, ਉਹ ਨਿਹੰਗ ਸਿੰਘ ਤਾਂ ਵੇਖ ਲੈਣਗੇ ਨਾ, ਫਲਾਣੇ ਦਾ ਬਸਤਰ ਮਸਤਾਨਾ ਕਰਨਗੇ, ਓਏ ਇਹਦੇ ਬਸਤਰ ਦੋ, ਉੱਥੋਂ ਪਤਾ ਲੱਗ ਜਾਂਦਾ ਰੰਗ ਲੱਗਿਆ ਵਾ, ਉਹਨੂੰ ਪਤਾ ਲੱਗ ਗਿਆ ਸਾਡਾ ਪਰਿਵਾਰ ਵਾ, ਫਤਿਹ ਪਾਉਣ ਡਿਆ ਵਾ।
ਹੂੰ ਹੂੰ
ਤੇ ਜਿਹੜੇ ਫੇਰ ਕਈਆਂ ਚ ਹੈਗਾ ਜਾਤ ਪਾਤ ਦਾ, ਉਹ ਤੈਨੂੰ ਪਤਾ ਵੀ ਅੱਗੇ ਜਾ ਕੇ ਉਹਨਾਂ ਨੇ ਹਿਸਾਬ ਦੇਣਾ, ਇਹ ਥੋੜਾ ਦੇਣਾ, ਉਹ ਹਿਸਾਬ ਉਹਨੇ ਦੇਣਾ।
ਹੂੰ ਹੂੰ ਹੂੰ
ਤੇ ਜਦੋਂ ਹਿਸਾਬ ਲੈਣਾ ਤੇ ਫਿਰ ਉੱਥੇ ਜਾ ਕੇ ਫਿਰ ਪਤਾ ਨਹੀਂ ਕਿੱਦਾਂ ਐ ਧੋਣ ਹੋਣੀ ਐ ਹੋਣੀ, ਹਨਾ। ਜਦੋਂ ਮਹਾਰਾਜ ਪੁੱਛਿਆ ਭਾਈ ਇਹ ਗੱਲ ਤੁਹਾਨੂੰ ਮੈਂ ਕਿੱਦਾਂ ਆਖੀ, ਤੁਹਾਨੂੰ ਤਾਂ ਮੈਂ ਹਿਰਨਾਂ ਵਾਂਗੂ ਤੇ ਇਕੱਠੇ ਰਹਿਣ ਨੂੰ ਆਖਿਆ ਸੀ।
ਇਸ ਕਰਕੇ ਆਪਾਂ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਹੋਈਏ, ਹਨਾ। ਤੇ
ਬਾਬਾ ਜੀ, ਇਹਦੇ ਵਿੱਚ ਆਪਾਂ ਇੱਕ ਹੋਰ ਗੱਲ ਨਾਲ ਦੀ ਨਾਲ ਐਡ ਕਰਨੀ ਆ। ਰਾਮ ਮੰਦਿਰ ਦੀ ਜਦੋਂ ਉਸਾਰੀ ਸੀ ਤਾਂ ਇੱਕ ਹਰਜੀਤ ਸਿੰਘ ਨਿਹੰਗ ਬਾਣੇ ਦੇ ਵਿੱਚ, ਉਹ ਨਿਹੰਗ ਸਿੰਘ ਆ।
ਹਾਂਜੀ,
ਰਾਮ ਮੰਦਿਰ ਦੀ ਜਦੋਂ ਉਸਾਰੀ ਹੋਈ ਤਾਂ ਉਦੋਂ ਵੀ ਉਹ ਬਹੁਤ ਕੁਛ ਗੱਲਾਂ ਕੀਤੀਆਂ ਉਹਨੇ ਤੇ ਉਹ ਬੜੇ ਸਤਿਕਾਰ ਨਾਲ ਗਿਆ ਰਾਮ ਮੰਦਿਰ ਦੀ ਉਸਾਰੀ ਲਈ। ਤੇ ਉਹ ਬਾਬਾ ਜੀ ਹੁਣ ਉਹਦੇ ਤੇ ਰੇਪ ਦੇ ਕੇਸ ਵੀ ਹੈਗੇ ਨੇ ਕਿ ਉਹਨੇ, ਹਨਾ, ਤੇ ਕਈ ਨੌਬਤਾਂ ਨੇ ਉਹਦੇ ਸਿਰ ਤੇ ਚੱਲਦੀਆਂ। ਹੁਣ ਥੋੜੇ ਦਿਨ ਪਹਿਲਾਂ ਵੀਡੀਓ ਉਹਦੀ ਆਈ ਆ ਤੇ ਉਹ ਇੱਕ ਹਵਨ ਕਰ ਰਹੇ ਨੇ ਨਿਹੰਗ ਸਿੰਘ, ਵੀਹ ਪੱਚੀ ਨਿਹੰਗ ਸਿੰਘ ਹਵਨ ਕਰ ਰਹੇ ਨੇ, ਮੋਹਰੇ ਬਾਹਮਣ ਪੰਡਤ ਬੈਠੇ ਨੇ। ਇਹਦੇ ਬਾਰੇ ਖੁੱਲ ਕੇ ਦੱਸਿਓ ਮਾੜਾ ਜਿਹਾ।
ਵੇਖੋ ਜਿਹੜੀ ਨਾ ਤੁਸੀਂ ਆਪਾਂ ਇਹ ਭਜਨ ਕੀਤਾ ਤੁਸੀਂ ਨਾ ਹਰਜੀਤ ਸਿੰਘ, ਜਿਹੜੀ ਤੇ ਆਪਣੀ ਹੈਗੀ ਨਾ ਨਿਹੰਗਾ ਸਿੰਘਾਂ ਦੀ ਸ਼ਾਸਤਰਾਂ ਦੀ ਆਪਾਂ ਸਮੱਗਰੀ ਦਿਖਾਉਂਦੇ ਆ ਫੌਜ ਦੀ ਮਰਿਆਦਾ।
ਹੂੰ ਹੂੰ
ਤੇ ਜਿਹੜੀ ਤੁਸੀਂ ਉਹਨਾਂ ਨੇ ਗੱਲ ਕੀਤੀ, ਤੁਸੀਂ ਪਹਿਲਾਂ ਭਜਨ ਕੀਤਾ ਵੀ ਉਹ ਹੁਣ ਜਿਹੜੀ ਉਹਦੀ ਜਿਹੜੀ ਮੱਤ ਵਾ ਕਿਹੜੇ ਹਿਸਾਬ ਨਾਲ ਚੱਲ ਰਹੀ ਆ, ਕੀ ਉਹਦੇ ਪਿੱਛੇ ਤੁਹਾਨੂੰ ਪਤਾ ਨਹੀਂ ਸਮਾਂ ਕਿਹੜਾ ਚੱਲਦਾ।
ਹੂੰ
ਆਪਾਂ ਅੱਗੇ ਵੀ ਬਚਨ ਕੀਤੇ ਸੀ, ਕਿਹੜਾ ਚੱਲਣ ਡਿਆ।
ਹੂੰ
ਇੱਕ ਇਹਨਾਂ ਨੂੰ ਪੇਸ਼ ਕਰਕੇ ਆਮ ਜਨਤਾ ਨੂੰ ਇੱਧਰ ਨੂੰ ਤੋਰਨਾ, ਕਿਉਂ ਮੀਡੀਆ 'ਚ ਦਿਖਾ ਕੇ।
ਨਿਹੰਗ ਸਿੰਘਾਂ ਦੀ ਭੰਡੀ ਹੋ ਰਹੀ।
ਤੇ ਜਿਹੜੀ ਤੁਸੀਂ ਹੁਣ ਗੱਲ ਕਰਨ ਡਏ ਆ ਵੀ ਜਿਹੜੀ ਰਾਮ ਮੰਦਿਰ, ਵੇਖੋ ਮੈਂ ਅੱਗੇ ਵੀ ਭਜਨ ਕੀਤਾ ਸੀ, ਇਹ ਵੀ ਅਕਾਲ ਪੁਰਖ ਦੇ ਆ, ਨਹੀਂ ਆ?
ਹੂੰ ਹੂੰ
ਇਹਨਾਂ ਨੂੰ ਅਕਾਲ ਪੁਰਖ ਨੇ ਭੇਜਿਆ ਨਾ, ਸਾਰਿਆਂ ਨੂੰ ਅਕਾਲ ਪੁਰਖ ਨੇ ਭੇਜਿਆ। ਹਾਂ, ਪ੍ਰਿਥਵੀਆ ਕੌਣ ਸੀ?
ਹੂੰ
ਗੁਰੂ ਘਰ ਦਾ ਲੜਕਾ ਸੀ ਨਾ, ਮਹਾਰਾਜ ਕਿਰਪਾ ਕਰੇ ਗੁਰੂ ਘਰ ਦਾ ਪੁੱਤਰ ਹੀ ਨਾ, ਹਨਾ ਜੀ।
ਹੂੰ
ਤੇ ਕੀ ਨਹੀਂ ਕੀਤਾ ਨੇ ਗੁਰੂ ਘਰ ਨਾਲ? ਇਹੋ ਜਿਹੇ ਬੜੇ ਹੋਣੇ ਆ ਭੇਖੀ, ਇਹੋ ਜਿਹੇ ਦੀ ਸਾਨੂੰ ਪਰਵਾਹ ਹੀ ਕੋਈ ਨਹੀਂ। ਸਿੱਖਾ ਤੂੰ ਆਪਣਾ ਜੀਵਨ ਸੁਧਾਰ, ਤੂੰ ਗੁਰੂ ਗ੍ਰੰਥ ਸਾਹਿਬ ਕੋ ਪੁੱਛ, ਸੱਚੇ ਪਾਤਸ਼ਾਹ ਤੁਸੀਂ ਕੀ ਕਹਿੰਦੇ ਆ?
ਹਵਨ ਦੀ ਮਰਿਆਦਾ।
ਮਹਾਰਾਜ ਕਹਿੰਦੇ ਜੈਸਾ ਬਾਲਕ ਪਾਏ ਸੋ ਭਾਈ, ਲੱਖ ਅਪਰਾਧ ਕਮਾਏ, ਕਰ ਉਪਦੇਸ਼ ਝਿੜਕੇ ਬਹੁ ਪਾਤੀ, ਬਹੁੜ ਪਿਤਾ ਗੱਲ।
ਹੂੰ
ਵੇਖੋ ਜਦੋਂ ਤੁਸੀਂ ਗੁਰੂ ਨਾਲ ਜੁੜੋਗੇ ਨਾ, ਗੁਰੂ ਨਾਲ, ਫਿਰ ਜਿਹੜੇ ਤੁਹਾਡੇ ਅਵਗੁਣ ਆ ਨਾ ਉਹ ਨਹੀਂ ਗਿਣੇ ਜਾਣੇ। ਸਿੱਖ ਜਿਹੜਾ ਗੁਣਾਂ ਦਾ ਵਪਾਰੀ ਆ, ਮੇਰਾ ਵੀਰ ਗੱਲ ਚੇਤੇ ਰੱਖਿਓ, ਆਪਾਂ ਗੁਣ ਵੇਖਣੇ ਆ, ਅਵਗੁਣ ਨਹੀਂ ਵੇਖਣੇ। ਸਾਨੂੰ ਨਹੀਂ ਪਤਾ ਉਹ ਚ ਕਿਹੜਾ ਅਵਗੁਣ ਆ ਕੀ ਆ ਨਾ, ਉਹ ਚੇਤੇ ਰੱਖੇ ਸਮਾਂ ਆਉਣ ਤੇ ਨਾ। ਪਤਾ ਨਹੀਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਹੈ, ਸ਼ਹੀਦਾਂ ਨੇ ਕਿਹੜੀ ਕਲਾਮਾਤ ਵਰਤਾਉਣੀ, ਕੀ ਵਰਤਾਉਣਾ। ਕਿਉਂ ਦੀਵਾ ਬੁਝਣ ਤੋਂ ਪਹਿਲਾਂ ਕਹਿੰਦਾ ਲਾਈਟਾਂ ਜਿਹੀਆਂ ਬੜੀਆਂ ਮਾਰਦਾ, ਹਨਾ, ਦੱਸਦਾ, ਹਨਾ।
ਹੂੰ ਹਾਂਜੀ।
ਇਹਨਾਂ ਨੇ ਇਹਨਾਂ ਨੇ ਪਤਾ ਸਰੀਰ ਛੱਡਣਾ ਵਾ, ਜੋ ਸੱਚਾਈ ਉਹ ਕਿਹਦੇ ਪਿੱਛੇ ਲਾ ਕੇ ਕਿਹੜੀ ਸੋਭਾ ਖੱਟਣ ਦੇ।
ਹੂੰ
ਆਪਾਂ ਇੱਕੋ ਗੱਲ ਚਾਹੁੰਦੇ ਆ, ਜਿਹਦਾ ਗੁਰੂ ਕਲਗੀਧਰ ਪਾਤਸ਼ਾਹ ਨਾ, ਜਿਹਦਾ ਬਾਬਾ ਫਤਿਹ ਸਿੰਘ ਆ, ਉਹਦਾ ਨਾਂ ਲੱਲਾ ਵੀਰ ਮੇਰਾ ਕਿਸੇ ਚੀਜ਼ ਦੀ ਲੋੜ ਹੀ ਨਹੀਂ।
ਹੂੰ
ਕਿਹੜੇ ਇਹਨਾਂ ਨੇ ਇਹਨਾਂ ਇਹਨਾਂ ਦੀ ਚੀਜ਼ਾਂ ਨਾਲ ਧਿਆਨ ਦਿਓ, ਧਿਆਨ ਇਸ ਵੇਲੇ ਦੇਣਾ ਨਾ ਇੱਕ ਚੀਜ਼ ਵੱਲ ਦਿਓ ਵੀ ਅਸੀਂ ਇਹਨਾਂ ਦਾ ਜਵਾਬ ਇਹਨਾਂ ਨੂੰ ਕਿੱਦਾਂ ਦਈਏ। ਕਿਉਂਕਿ ਜਦੋਂ ਸਾਡੇ ਕੋਲ ਬਾਣੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਨੂੰ ਆਪਣੇ ਇਤਿਹਾਸ ਤੋਂ ਜਾਣੂ ਹੋ ਗਏ।
ਹੂੰ ਹੂੰ
ਆਪਣੇ ਵਿਰਸੇ ਤੋਂ ਜਾਣੂ ਹੋ ਗਏ, ਅਸੀਂ ਆਪਣੀ ਸੱਭਿਅਤਾ ਤੋਂ ਚਾਲੂ ਹੋ ਗਏ, ਜਾਣੂ ਹੋ ਗਏ।
ਹੂੰ
ਜਦੋਂ ਸਾਨੂੰ ਪਤਾ ਲੱਗਿਆ ਸਾਡੇ ਵੱਡੇ ਬਜ਼ੁਰਗ ਕੀ ਕਰਦੇ ਰਹੇ ਜੰਗਾਂ ਯੁੱਧਾਂ ਦੀਆਂ, ਸਾਡੇ ਵੱਡੇ ਬਜ਼ੁਰਗ ਸ਼ਾਸਤਰ ਕਿੱਦਾਂ ਰੱਖਦੇ ਰਹੇ, ਸਾਡੇ ਵੱਡੇ ਬਜ਼ੁਰਗ ਸ਼ਾਸਤਰਾਂ ਦੀ ਕਿੱਦਾਂ ਪੂਜਾ ਕਰਦੇ ਰਹੇ, ਸਾਡੇ ਵੱਡੇ ਬਜ਼ੁਰਗਾਂ ਨੇ ਸਾਡੇ ਵੱਡੇ ਬਜ਼ੁਰਗਾਂ ਨੇ ਕਿੱਦਾਂ ਦੱਸਿਆ ਗੁਰੂ ਘਰ ਜਾਣਾ, ਸਾਡੇ ਵੱਡੇ ਬਜ਼ੁਰਗਾਂ ਨੇ ਕਿੱਦਾਂ ਦੱਸਿਆ ਕਿਸੇ ਦੀ ਇੱਜ਼ਤ ਕਰਨੀ, ਸਾਡੇ ਵੱਡੇ ਬਜ਼ੁਰਗਾਂ ਨੇ ਕਿੱਦਾਂ ਦੱਸਿਆ ਹਾਂ ਵੀ ਸੌ ਹਜ਼ਾਰ ਬੰਦੇ ਵਿੱਚ ਵੀ ਗੱਲ ਕਰਕੇ ਕਿੱਦਾਂ ਪਕਾਉਣੀ।
ਹੂੰ ਹੂੰ ਹਵਨ ਦੀ ਮਰਿਆਦਾ ਨਹੀਂ ਹੈਗੀ ਬਾਬਾ ਜੀ ਸਾਡੇ ਵਿੱਚ।
ਹਾਂਜੀ,
ਹਵਨ ਦੀ ਮਰਿਆਦਾ ਹੈ ਨਹੀਂ ਸਾਡੇ ਵਿੱਚ ਨਾ।
ਵੇਖੋ ਜੀ, ਜਿਹੜਾ ਹਮਣ ਆ ਨਾ ਮਰਿਆਦਾ ਦੀ, ਇਹ ਨਹੀਂ ਆਪਾਂ ਕਹਿ ਸਕਦੇ ਹਨਾ, ਕਿਉਂਕਿ ਮੇਰੀ ਇੱਕ ਗੱਲ ਚੇਤੇ ਰੱਖਿਓ, ਕਈ ਕਹਿ ਜਾਂਦੇ ਚੀਜ਼ ਫਲਾਨੀ ਹੈ ਨਾ ਹਿੰਦੂ ਮੱਤ ਚ ਆ, ਹਿੰਦੂ ਤੇ ਫਿਰ ਨਾਸਾ ਥਾਣੀ ਸਾਹ ਵੀ ਲੈਣ ਡੇ, ਮੂੰਹ ਥਾਣੀ ਆਕਸੀਜਨ ਵੀ ਲੈਣ ਡੇ, ਖਾਣ ਡੇ, ਉਹਨਾਂ ਦੇ ਵੀ ਮੂੰਹ ਸਾਡਾ ਵੀ।
ਹੂੰ
ਇਹ ਕਾਹਤੋਂ ਕੀਤੇ ਜਾਂਦੇ? ਕਿਉਂ ਇਹਦੇ ਵਿੱਚ ਜੜੀਆਂ ਬੂਟੀਆਂ ਪਾਉਂਦੇ ਆ, ਤੇਲ ਦੇਸੀ ਪਾਇਆ ਜਾਂਦਾ, ਧਖਾਇਆ ਜਾਂਦਾ ਹੈ, ਅੱਗ ਨੂੰ ਪ੍ਰਗਟ ਕੀਤਾ ਜਾਂਦਾ ਜਿਹਨੂੰ ਕਹਿੰਦੇ ਚੰਡਾ।
ਹੂੰ ਹੂੰ ਹੂੰ
ਇਹ ਹਮਣ ਕਹਿ ਦਿੰਦੇ, ਜਿਹਨੂੰ ਚੰਡਾ ਕਹਿ ਦਿੰਦੇ ਆ। ਉਹਨੂੰ ਜਦੋਂ ਪ੍ਰਗਟ ਕੀਤਾ ਜਾਂਦਾ ਵਾ, ਉਹ ਚੰਡਾ ਜਿਹੜਾ ਵਾ ਹਨਾ ਪ੍ਰਗਟ ਹੋਇਆ।
ਹੂੰ
ਹੁਣ ਤੁਸੀਂ ਹਿਸਾਬ ਲਾ ਲਓ ਅਗਨੀ ਵੀ ਪ੍ਰਗਟ ਹੋ ਗਈ, ਉਹ ਧੁਖਣ ਡਿਆ ਵਾ, ਹੁਣ ਆਲੇ ਦੁਆਲੇ ਦੀ ਸਮੈਲ ਜਾਣੀ ਹਨਾ, ਆਪਾਂ ਬੈਠੇ ਰੋਸ਼ਨੀ ਵੀ ਹੈ ਇੱਕ ਅੱਗ ਦੇ ਹਨਾ, ਤੇ ਇੱਕ ਲਾਗੇ ਜੰਗਲਾਂ ਵਿੱਚ ਬਹੀਦਾ ਸੀ ਉਦੋਂ ਮਾਰੇ ਜੀਵ ਜੰਤੂ ਨਹੀਂ ਆਉਂਦਾ ਕੋਈ ਲਾਗੇ ਹਨਾ।
ਹੂੰ ਹੂੰ ਹੂੰ
ਨਿਹੰਗ ਸਿੰਘ ਜੇ ਜੰਗਲਾਂ 'ਚ ਧੂਣਾ ਲਾਉਂਦੇ ਸੀ ਨਾ, ਧਖਾਉਂਦੇ ਸੀ ਨਾ, ਉਹ ਜੀਵ ਜੰਤੂ ਵੀ ਨਹੀਂ ਹੁੰਦਾ, ਤਾਂ ਆਲੇ ਦੁਆਲੇ ਸਮੈਲਾਂ ਆਉਂਦੀਆਂ ਸੀ, ਵਾਕਈ ਰੱਬ ਦੇ ਪਹਿਰੇ ਸ਼ਹੀਦੀ ਪਹਿਰੇ ਚੰਗੇ ਲੱਗੇ
ਹੂੰ
ਔਰ ਜੇ ਚੰਗੀ ਸਮਗਰੀ ਪਾਈ ਜਾਂਦੀ। ਇਹ ਵੀ ਚੀਜ਼ਾਂ ਵੇਖਣੀਆਂ ਨਾ, ਇਹ ਚੀਜ਼ਾਂ ਨਹੀਂ ਵੀ ਆਪਾਂ ਚੱਕ ਕੇ ਉਹ ਚੀਜ਼ ਰੱਖ ਦੇਣੀ, ਇਹ ਚੀਜ਼ ਵੇਖਣੀ ਆ ਵੀ ਉਹਦੇ ਵਿੱਚ ਕੀ ਹੈ, ਕਾਹਤੋਂ, ਕਿਹੜੇ ਕਾਰਨ। ਉਦੋਂ ਸਿੰਘ ਸਿੰਘ ਜੰਗਲਾਂ 'ਚ ਵੀ ਰਹਿੰਦੇ ਸੀ, ਰਾਤ ਨੂੰ ਬਹਿਣਾ, ਅੱਗ ਬਾਲ ਲੈਣੀ, ਚੰਡਾ ਪ੍ਰਗਟ ਕਰ ਲੈਣਾ, ਧਖਾਉਣਾ, ਫਿਰ ਚੰਗੀ ਸਮਗਰੀ ਪਾਉਣੀ, ਗੁਰੂ ਕਲਗੀਧਰ ਨੂੰ ਚੇਤੇ ਕਰਨਾ, ਹਾਜ਼ਰ ਨਾਜ਼ਰ ਮੰਨਣਾ, ਚੰਗੀਆਂ ਸਮੈਲਾਂ ਲਿਆਉਣੀਆਂ।
ਹੂੰ ਹੂੰ
ਹੋਰ ਉੱਥੇ ਗੰਦਗੀ ਪਾਉਣੀ ਸੀ ਉਹਨਾਂ ਨੇ, ਬੋਲੀਆਂ ਧਖਾਉਣੀਆਂ ਸੀ ਉਹਨਾਂ ਜੇ ਧਖਾਉਣ ਨਾਲ ਵੀ ਮਾੜਾ ਵਾਤਾਵਰਨ ਸ਼ੁੱਧ ਹੋ ਜਾਂਦਾ ਸੀ।
ਸੱਤ ਵਜੇ।
ਹਾਂਜੀ, ਬੜੀਆਂ ਬੜੀਆਂ ਡੂੰਘਾਈ ਤੇ ਜਿੰਨੇ ਜਾਓਗੇ ਤੇ ਬੜੇ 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 ਡੂੰਘਾਈ ਚੱਲ ਜਾਂਗੇ।
ਹੂੰ
ਹੁਣ ਇਹ ਜਿਹੜੀ ਆਮ ਜਿਹੜੇ ਅੱਜ ਕੱਲ ਆਪਾਂ ਕਿਤੇ ਸੇਵਾ ਨਹੀਂ ਕੀਤੀ, ਘੱਲਣ ਘੱਲੀ ਪਿੰਡੋਂ ਅੰਮ੍ਰਿਤ ਛਕਿਆ, ਕਿਸੇ ਨੇ ਦਾਤਾ, ਉਹਨੇ ਆਣ ਕੇ ਉੱਦਾਂ ਬੋਲਤਾ। ਇਹ ਚੀਜ਼ ਤੋਂ ਜਦੋਂ ਗੁਰੂ ਘਰ ਦੀ ਸੇਵਾ ਘੱਲਣਾ ਘੱਲੀ, ਫਿਰ ਤੇਰਾ ਆਪਣਾ ਆਪ ਮਰ ਜਾਣਾ, ਤੈਨੂੰ ਸਵਾਲ ਨਹੀਂ ਰਹਿਣੇ, ਤੇਰਾ ਸਿਰ ਹੀ ਏਦਾਂ ਰਹਿਣਾ ਬਸ, ਮਾਲਕਾ ਮੈਂ ਬੋਲਣ ਹੀ ਜੋਗਾ ਹੀ ਨਹੀਂ, ਕੀ ਬੋਲਾਂ ਤੇਰੇ ਅੱਗੇ ਬੋਲਾਂ, ਤੇ ਕਲਗੀਆਂ ਵਾਲਾ ਫਿਰ ਕਿਹੜੇ ਕਿੱਦਾਂ ਦੇ ਫਿਰ ਬੋਲ ਕਹਾਉਂਦਾ, ਤੁਸੀਂ ਆਪ ਸਿਆਣੇ। ਤੇ ਇਸ ਕਰਕੇ ਕਦੀ ਵੀ ਜਿਹੜਾ ਨਿਹੰਗ ਸਿੰਘ ਜੇ ਉਹਨੇ ਕਰਮ ਕਮਾਇਆ ਨਾ, ਤੂੰ ਚੇਤੇ ਰੱਖ ਵੀ ਸ਼ਹੀਦ ਸਿੰਘ ਕੀ ਪਤਾ ਉਹ ਰਾਤ ਨੂੰ ਕਿੱਦਾਂ ਸੌਂਦਾ ਉਹ, ਇਹ ਤੁਹਾਨੂੰ ਪਤਾ।
ਹੂੰ ਹੂੰ
ਹੁਣ ਉੱਥੇ ਆਪਣੀ ਅਵਸਥਾ ਨਹੀਂ ਹੁੰਦੀ,
ਹੂੰ
ਕੀ ਪਤਾ ਉਹਨੂੰ ਰਾਤ ਨੂੰ ਕਿੱਦਾਂ ਭੁੜਕਦਾ ਕਿ ਨਹੀਂ, ਕੀ ਕਾਹਤੋਂ ਮਾਰੇ ਰੱਖ ਰਹੇ, ਕੀ ਕਰਮ ਉਹਦਾ।
ਸਿੱਖਾ ਇੱਕ ਗੱਲ ਮੇਰੇ ਵੀਰ ਚੇਤੇ ਰੱਖਿਓ, ਆਪਾਂ ਵੀ ਗੁਰੂ ਗ੍ਰੰਥ ਸਾਹਿਬ ਤੇ ਨਿਤਨੇਮ ਬਾਣੀ ਇਹ ਚ ਪਹਿਰੇ ਦਈਏ।
ਹੂੰ
ਜਦੋਂ ਆਪਾਂ ਲੈਣ ਤੇ ਚੱਲਣੇ ਸ਼ੁਰੂ ਹੋ ਗਏ ਨਾ, ਫਿਰ ਤਿਲਕਣ ਆਪੇ ਵੱਜ ਜਾਂਦੇ।
ਹੂੰ ਬਾਣੀ ਤੋਂ ਬਿਨਾਂ ਬਾਬਾ ਜੀ ਬੰਦਾ ਡੋਲ ਜਾਂਦਾ ਵਾ।
ਬਾਬਾ ਜੀ ਤੁਸੀਂ ਵੇਖ ਲਿਓ ਵੱਡੇ ਵੱਡੇ ਡੋਲ ਜਾਂਦੇ ਜੀ, ਮਾਇਆ ਮੋਹਲੇ ਦੀ।
ਹੂੰ ਹੂੰ
ਹੁਣ ਤੁਸੀਂ ਹਿਸਾਬ ਲਾ ਲਓ, ਇਹ ਕਦੋਂ ਦਾ ਗੁਰੂ ਗ੍ਰੰਥ ਸਾਹਿਬ ਮਾਰਾ ਬਰਗਾੜੀ ਕਾਂਡ ਹੋਇਆ ਜੀ, ਹੋਇਆ ਨਾ ਜੀ, ਰੋਟੀ ਨਹੀਂ ਲੰਘਦੀ ਉਹਨਾਂ ਚਿਰ।
ਹੂੰ
ਉਹ ਮਨਾਏ ਕਿੱਦਾਂ, ਇਹ ਦੋ ਦਿਨ ਧਰਨੇ, ਤੀਜੇ ਦਿਨ ਬਸ ਇਨਸਾਨ ਮਿਲ ਗਏ।
ਹੂੰ
ਇਹੋ ਗੱਲਾਂ ਇਹ ਗੱਲਾਂ ਇੱਥੇ ਚੇਤੇ ਇਹ ਸਤਿਗੁਰ ਬੜੀਆਂ ਬਖਸ਼ਿਸ਼ਾਂ ਕਰਦੇ।
ਬਾਬਾ ਜੀ ਆ ਸਿੰਘ ਨੇ ਜਿਹੜੀ ਮਾਲਾ ਪਾਈ ਆ, ਦਿਓ ਸਿੰਘ ਸਾਹਿਬ ਮਾੜੀ, ਇਹਦਾ ਮਹੱਤਵ ਕੀ ਆ ਮਾਲਾ ਦਾ?
ਆਵੇ ਆਹ ਸਮਝ ਲਾ ਇੱਕ ਸੰਸਾਰ ਹੈ ਨਾ,
ਹੂੰ
ਹਨਾ। ਹੁਣ ਇੱਥੇ ਆ ਸਾਰੇ ਆਮ ਹੀ ਹੈ ਨਾ, ਹਨਾ। ਹੁਣ ਜਦੋਂ ਆਪਾਂ ਰੱਬ ਦਾ ਨਾਂ ਲੈਣ ਡਏ ਆ, ਰੱਬ ਦਾ ਨਾਂ ਲੈਂਦੇ ਲੈਂਦੇ ਇੱਕ ਦਿਨ ਨਾ ਮਹਾਰਾਜ ਏਦਾਂ ਕਰਦੇ ਤੇ ਸਿਰ ਤੇ ਕਲਗੀਆਂ ਵੀ ਲਵਾ ਦਿੰਦੇ ਆ, ਏਦਾਂ ਦਿਖਾ ਦਿੰਦੇ ਵੀ ਹਰ ਵੇਲੇ ਇਹਨੂੰ ਮੱਥੇ ਟੇਕਦੇ ਮਸਤਕ ਹੁੰਦਾ।
ਹੂੰ
ਕਿਉਂ? ਇਹਦੇ ਨਾਲ ਇਹਨੇ ਸਾਨੂੰ ਇੱਕ ਜਾਚ ਸਿਖਾਤੀ, ਮੇਰੇ ਮਣਕੇ ਨਾਲ ਤੂੰ ਨਾਮ ਤੇ ਜਪੇਂਗਾ, ਫਿਰ ਰਸਨਾ ਚੱਲਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਕਈ ਨਾ ਬੜਾ ਸਵਾਲ ਕਰਦੇ ਆ, ਮੱਥੇ ਤਿਲਕ ਹੱਥ ਮਾਲਾ ਬਾਣਾ ਲੋਗਣ ਰਾਮ ਘਲਾਉਣਾ ਜਾਣਾ।
ਹੂੰ
ਉਹ ਪਤਾ ਕੀ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਮਹਾਰਾਜ ਨੇ ਉਹ ਵ- ਵਚਨ ਕਿੱਥੇ ਉਚਾਰਿਆ, ਕਿਹੜੀ ਅਵਸਥਾ 'ਚ ਉਚਾਰਿਆ, ਕਿਉਂ ਉਚਾਰਿਆ।
ਹੂੰ ਮਤਲਬ ਕਿ ਤੁਹਾਡਾ ਜਿਵੇਂ ਆ ਮਾਲਾ ਵਾ, ਜੇ ਆਪਾਂ ਇੱਥੋਂ ਨਾਮ ਜਪਣਾ ਸ਼ੁਰੂ ਕਰੀਏ ਤੇ ਨਾਮ ਤੋਂ ਬਾਅਦ ਮਹਾਰਾਜ ਕਲਗੀ ਦੇ ਦਿੰਦੇ ਆ।
ਆ ਵੇਲਾ ਫਿਰ ਏਦਾਂ ਵਡਿਆਈਆਂ ਨਾ, ਉੱਤੇ ਚੜ ਕੇ ਬਹਿ ਜਾਂਗੇ ਨਾ।
ਵਾਹ ਜੀ ਵਾਹ, ਵਾਹ ਜੀ।
ਕਿਤੇ ਨਾਮ ਦੀ ਕਿਤੇ ਵਡਿਆਈ ਸੁਣੋ, ਕਿਤੇ ਨਾਮ ਦੀਆਂ ਵਡਿਆਈਆਂ ਕੋਈ ਸੁਣੇ ਤਾਂ ਸਹੀ, ਇੱਕ ਵਡਿਆਈ ਸੁਣੋ। ਜਦੋਂ ਨਾਮ ਆ, ਹਰ ਇੱਕ ਚੀਜ਼ ਤੋਂ ਨਾਮ ਤੋਂ ਉਤਪੱਤੀ ਉੱਚੀ ਸਮਾ ਜਾਣੀ। ਕੋਈ ਨਹੀਂ ਕਿਤੇ ਹੁਣ ਨਾ ਛੇਵੇਂ ਪਾਤਸ਼ਾਹ ਮਹਾਰਾਜ ਦਾ ਜਿੱਦਾਂ ਕੋਈ ਵੀ ਇਤਿਹਾਸ ਤੁਸੀਂ ਵੇਖਿਓ ਹਨਾ ਜੀ, ਅੱਜ ਕੱਲ ਜਿਹੜੇ ਸੁਣਾ ਰਹੇ ਆ, ਤੁਸੀਂ ਮਾਤਾ ਗੰਗਾ ਨੂੰ ਬੜਾ ਛੋਟਾ ਦਿਖਾ ਰਹੇ ਆ।
ਹੂੰ
ਕਿਉਂ? ਉਹ ਜਿਹਨੇ ਲਿਖਿਆ ਨਾ ਆਪਣੀ ਮੱਤ ਅਨੁਸਾਰ ਲਿਖਿਆ ਵਾ। ਜੇ ਕਿਤੇ ਉਹਦੀ ਸੇਵਾ ਘਾਲਣਾ ਹੋਵੇ ਉਹਨੂੰ ਪਤਾ ਲੱਗਦੇ ਮਾਤਾ ਗੰਗਾ ਹੈ ਕੌਣ ਆ। ਉਹਦੇ ਆਪ ਸਰੂਪ ਅਕਾਲ ਪੁਰਖ ਦਾ ਸੀ, ਆਦ ਸ਼ਕਤੀ ਹੈ, ਉਹਨੇ ਡੋਲਣਾ ਸੀ।
ਹੂੰ ਹੂੰ
ਵੇਲਾ ਘੋੜੇ ਨੇ ਫਟਕਰਾ ਮਾਰਿਆ ਕਿ ਨਹੀਂ?
ਹੂੰ ਵਾਹਿਗੁਰੂ,
ਹਾਂ, ਪਹਿਲਾਂ ਮਾਰਿਆ ਕਿ ਚੱਲਦੀ ਨਹੀਂ ਨਾ, ਮਾਰਿਆ ਨਾ ਜੀ, ਦੇਤੀ ਅੰਮੀ।
ਵਾਹ ਜੀ ਵਾਹ, ਚੜ੍ਹਦੀ ਕਲਾ ਹੋ ਗਈ। ਹਾਂ,
ਤੇ ਇਹ ਗੱਲ ਚੇਤੇ ਆ। ਉਹ ਜਿਹੜੇ ਲੋਕ ਕਹਿੰਦੇ ਡੋਲ ਗਈ ਮੇਰਾ ਪੁੱਤਰ, ਉਹ ਤੁਹਾਨੂੰ ਕੀ ਪਤਾ ਮਾਤਾ ਗੰਗਾ ਨੇ ਤੇ ਆਪ ਹੀ ਛੇਵੇਂ ਪਾਤਸ਼ਾਹ ਨੂੰ ਘੱਲਿਆ ਜਾਂ ਛਡਾ ਕੇ ਲਿਆ ਪੁੱਤਰ ਜੀ।
ਇੱਥੇ ਸੰਗਤ ਜੀ ਐਡ ਕਰਦੇ ਆ ਕਿ ਜਦੋਂ ਘੋੜਾ ਫਟਕਰਾ ਮਾਰਦਾ ਨਾ ਤੇ ਉਹ ਉਸ ਚੀਜ਼ ਹੁੰਗਾਰਾ ਦਿੰਦਾ ਵਾ ਸਿੰਘਾਂ ਦੀਆਂ ਗੱਲਾਂ ਬਾਤਾਂ ਦਾ। ਇਹ ਬੜੀ ਵੱਡੀ ਮਹਾਰਾਜ ਦੀ ਕਿਰਪਾ ਸਮਝੀ ਜਾਂਦੀ ਹੈ ਦਲਾਂ ਪੰਥਾਂ ਦੇ ਵਿੱਚ। ਤੇ ਤੁਸੀਂ ਹਾਜ਼ਰ ਨਾਜ਼ਰ, ਤੁਸੀਂ ਪ੍ਰਤੱਖ ਇਸ ਚੀਜ਼ ਨੂੰ ਹੁਣ ਸੁਣ ਰਹੇ ਹੋ। ਇਹ baba gurpreet singh ji ਨੇ। ਬਾਬਾ ਜੀ ਕਰੋ ਅੱਗੇ ਬਚਨ ਮਾਤਾ ਗੰਗਾ ਜੀ ਬਾਰੇ।
ਮਾਤਾ ਗੰਗਾ ਜੀ ਨੇ ਆਪ ਹੀ ਮਤਲਬ ਨਾ ਜਿਹੜੀ ਉਹ ਸਰੂਪ ਹੀ ਅਕਾਲ ਪੁਰਖ ਦਾ ਆਪ ਸਰੂਪ ਹੀ।
ਹੂੰ
ਹਾਂਜੀ, ਉਹ ਜਿਹੜੇ ਸਾਡਾ ਬਚਨ ਚੱਲਣ ਦੇ ਛੇਵੇਂ ਪਾਤਸ਼ਾਹ ਦੇ ਦੂਰ ਥੋੜਾ ਹੀ ਕੋਈ, ਸਾਨੂੰ ਸਰੀਰ ਦੂਰ ਦੇ ਕੇ, ਪਰ ਸਮੁੰਦਰ ਦੀ ਭੱਤ ਇੰਨਾ ਹੈ ਇੱਕ ਹੀ।
ਹੂੰ
ਇਹ ਚੀਜ਼ਾਂ ਹੀ ਉਹ ਜਦੋਂ ਸਾਡੀ ਸੇਵਾ ਵਧੂਗੀ ਨਾ, ਸਾਨੂੰ ਫੇਰ ਸੋਝੀ ਪਊਗੀ ਵਾਕਈ ਯਾਰ ਗੁਰੂ ਅਸੀਂ ਤੇ ਐਵੇਂ ਕਿੱਥੇ ਤੁਰੇ ਫਿਰਦੇ ਨੇ ਮਾਰੇ। ਧੰਨ ਆ ਤੂੰ, ਤੇਰਾ ਅੰਤ ਨਹੀਂ, ਅਸੀਂ ਤੇ ਤੇਰੇ 'ਚ ਹੀ ਸਮਾਏ, ਤੇਰੇ ਤੋਂ ਬਾਹਰ ਤਾਂ ਹੈ ਹੀ ਨਹੀਂ। ਕਿੱਥੇ ਆ ਅਸੀਂ ਤੇ ਤੇਰੇ ਰੋਮ ਦਾ ਅੰਤ ਨਹੀਂ ਪਾ ਸਕਦੇ। ਅੱਜ ਕੱਲ ਪਤਾ ਕੀ, ਜੇ ਕੋਈ ਕਹਦੇ ਮੈਨੂੰ ਆਜ ਨਹੀਂ, ਨਹੀਂ ਭਲਿਆ, ਜੇ ਤੈਨੂੰ ਕੋਈ ਬਖਸ਼ਿਸ਼ ਹੋਏ ਨਾ, ਉਹਦੇ ਅੱਗੇ ਝੋਲੀ ਅੱਡ ਕੇ ਤੇ ਸਿਰ ਝੁਕਿਆ ਹੀ ਰੱਖ। ਕਿਉਂ? ਤੈਨੂੰ ਪਤਾ ਜਦੋਂ ਮਾਰਦਾ ਮਾਤੀ ਮਾਰਦਾ, ਤੇ ਜਿਹਦੇ ਅੱਗੇ ਜ਼ੋਰ ਨਾ ਨਾ ਹੋਵੇ ਉਹਦੇ ਅੱਗੇ ਐ ਹੁੰਦਾ।
ਹੂੰ
ਤਾਂ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੜਾ ਉੱਚੀ ਉੱਚੀ ਬੋਲਦੇ, ਕਈ ਪਿੰਡਾਂ 'ਚ ਜਾਈਦਾ, ਵੇਖ ਲਿਓ ਗੁਰੂ ਘਰਾਂ 'ਚ ਜਲ ਦੀ ਆਸ ਨਹੀਂ ਹੈ।
ਹੂੰ
ਹੈਂ, ਗੁਰਦੁਆਰੇ ਤਿੰਨ ਤਿੰਨ ਮੰਜ਼ਲੀ ਆ, ਨਿਸ਼ਾਨ ਸਾਹਿਬ ਵਸਦੇ ਘਰਾਂ ਦੀ ਨਿਸ਼ਾਨੀ ਆ, ਆਏ ਨੂੰ ਜਲ ਪਾਣੀ, ਇਹ ਚੀਜ਼ਾਂ ਹੁੰਦੀਆਂ। ਤੇ
ਬਾਬਾ ਜੀ, ਇੱਕ ਤੁਹਾਡੇ ਕੋਲ ਛੋਟੀ ਜਿਹੀ ਗੱਲ ਹੋਰ ਐਡ ਕਰੀਏ। ਨਿਸ਼ਾਨ ਸਾਹਿਬ ਦੀ, ਨਿਸ਼ਾਨ ਸਾਹਿਬ ਛੋਟਾ ਹੋਵੇ ਜਾਂ ਵੱਡਾ ਹੋਵੇ, ਉਹਦੀ ਮਾਨਤਾ ਇੱਕ ਸਮਾਨ।
ਹਾਂਜੀ, ਨਿਸ਼ਾਨ ਗੁਰੂ ਦਾ।
ਆ ਜੋ ਹੁਣ ਮੈਂ ਜ਼ਿਆਦਾਤਰ ਦੇਖਿਆ ਵੀ ਮੁੰਡੇ ਮੋਟਰਸਾਈਕਲਾਂ ਦੇ ਅੱਗੇ ਲਾ ਕੇ ਨਿਸ਼ਾਨ ਸਾਹਿਬ ਦੇ ਪਿੱਛੇ ਉਹਨਾਂ ਨੇ ਤਮਾਕੂ ਲਾਇਆ ਹੁੰਦਾ। ਤੇ ਆਮ ਹੁਣ ਮੈਂ ਦੇਖਿਆ ਰੋਡਾਂ ਦੇ ਗੱਭੇ ਵੀ, ਆਪਾਂ ਜੋ ਜਲੰਧਰ ਨੂੰ ਵੀ ਜਾਂਦੇ ਆ ਨਾ, ਤੇ ਆਪਾਂ ਦੇਖਿਆ ਕਿ ਰੋਡ ਦੇ ਗੱਭੇ ਦਸ ਬਾਰਾਂ ਨਿਸ਼ਾਨ ਸਾਹਿਬ ਏਦਾਂ ਗੱਡੇ ਆ।
ਛਿੱਤਰ ਵੀ ਤਾਈਓ ਖਾਣ ਡੇ, ਛਿੱਤਰ ਵੀ ਤਾਈਓ ਖਾਣ ਡੇ ਨੇ, ਜੁੱਤੀਆਂ ਵੀ ਤਾਈਓ ਖਾਣ ਡੇ।
ਤੇ ਬਾਬਾ ਜੀ ਇਹ, ਹਾਂ, ਹੂੰ
ਜਿਹਨਾਂ ਨਿਸ਼ਾਨਾਂ ਦੀ ਕਦਰ ਹੋਵੇ ਤੇ ਇਹਨਾਂ ਦੀ ਨਾ ਹੋਵੇ। ਇਹਨਾਂ ਨੂੰ ਪਤਾ ਨਿਸ਼ਾਨ ਹੈ ਕੀ ਆ,
ਇਸ ਬੇਅਦ ਇਹ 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 ਬੇਅਦਬੀ ਆ ਬਾਬਾ ਜੀ।
ਕਿਉਂਕਿ ਜਿਹੜਾ ਨਿਸ਼ਾਨ ਮੇਰਾ ਵੀਰ ਵੀਰੇ ਵੇਖੋ ਹੁਣ ਮੇਰਾ ਵੀਰ ਨਾ ਇੱਕ ਨਾ ਇਹ ਗੱਲ ਮੇਰੀ ਚੇਤੇ ਰੱਖੇ ਤੇ ਜ਼ਰੂਰ ਪਾ ਵੀ ਦਿਓ।
ਹੂੰ
ਬਿਮਾਰ ਬੰਦੇ ਨੂੰ ਲੰਮੇ ਪਾ ਕੇ ਕੱਪੜੇ ਪਾਏ ਜਾਂਦੇ ਵੀਰ ਜੀ, ਚੜ੍ਹਦੀ ਕਲਾ ਵਾਲੇ ਨੂੰ ਨਹੀਂ।
ਹੂੰ
ਨਿਸ਼ਾਨ ਸਾਹਿਬ ਚੜ੍ਹਦੀ ਕਲਾ ਦਾ ਪ੍ਰਤੀਕ ਹੀ। ਨਿਸ਼ਾਨ ਝੁਕਾਏ ਨਹੀਂ ਜਾਂਦੇ ਕਦੇ, ਗੁਰੂ ਘਰ ਦੇ ਨਿਸ਼ਾਨ ਝੁਕੇ ਨਹੀਂ। ਚਾਰ ਖਿੱਚਾਂ ਪੈਂਦੀਆਂ, ਕਿਉਂ ਪੈਂਦੀਆਂ, ਕਾਰਨ ਕੀ, ਕਾਹਤੋਂ ਪੈਂਦੀਆਂ? ਨਹੀਂ ਤੇ ਮਹਾਰਾਜ ਜੀ ਕਹਿ ਸਕਦੇ ਨਹੀਂ ਭਾਈ ਏਡੀ ਏਡੀ ਦੂਰੋਂ ਡਿੱਗ ਜਾਣਗੇ। ਇੱਕ ਬੰਨੇ ਇਤਿਹਾਸ ਸੁਣਾਉਣ ਡਏ ਆ, ਜਿੱਡੀ ਜਿੱਡੀ ਉੱਚੀਆਂ ਇੱਲਾਂ ਜਾਣਗੀਆਂ, ਜਿੱਡੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ, ਤੇ ਉਹ ਨਿਸ਼ਾਨ ਸਾਹਿਬ ਜਿੱਕਾਂ ਵਾਲੇ ਲਾਉਣਗੇ ਓਏ, ਥੱਲੇ ਲੰਮੇ ਪਾ ਕੇ ਉਹਨਾਂ ਦੇ ਚੋਲੇ ਬਦਲੋਗੇ।
ਤਕਰੀਬਨ ਗੁਰੂ ਘਰਾਂ 'ਚ ਬਾਬਾ ਜੀ ਏਦਾਂ ਹੀ।
ਇਹ ਬਾਬਾ ਜੀ ਤੋਂ ਕਿਸੇ ਦੀ ਘਾਟ ਨਾ ਘਾਟ ਕਰਨੀ ਹੋਵੇ ਨਾ, ਇਹ ਬੜੀ ਤਕੜੀਆਂ ਤਕਨੀਕਾਂ ਲਿਆਈਆਂ ਜਾਂਦੀਆਂ। ਚਾਰ ਖਿੱਚਾਂ ਪੈਂਦੀਆਂ, ਕਿਉਂ ਪੈਂਦੀਆਂ? ਮਰੇ ਕਹਿੰਦੇ ਚਾਰ ਵਰਨ ਇੱਕ ਵਰਨ ਕਰਾਉ, ਵਾਹਿਗੁਰੂ ਸਿੰਘ ਕੋ ਨਾਮ ਜਪਾਉ,
ਵਾਹਿਗੁਰੂ ਵਾਹਿਗੁਰੂ, ਦੇਖੋ ਕਿੱਡਾ ਵੱਡਾ ਮਤਲਬ ਹੈ।
ਚੜੇ ਹਸਤੇ ਸਿੰਘ ਮੁਕਤ ਕਰਾਉ, ਝੂਲੇ ਨੇ ਜੇ ਹਸਤੀ ਸਾਜਾ, ਦਵਾਰ ਦਵਾਰ ਬੋ ਨੌਬਤ ਬਾਜਾ, ਸਵਾ ਲੱਖ ਜਾ ਤੁਖੇ ਆਪਣੀ ਤਾ ਤਵੇ ਖਾਲਸਾ ਅਦੇ ਹੋ ਜੀਤਾ।
ਹੂੰ
ਮਾਰੇ ਕਹਿੰਦੇ ਜਿੱਥੋਂ ਸੂਰਜ ਚੜ੍ਹਦਾ ਛਿਪਦਾ, ਖਾਲਸਾ ਜੀ ਤੁਹਾਡਾ ਰਾਜ ਆ। ਅਜੇ ਤਾਂ ਨਿਸ਼ਾਨ ਨੂੰ ਖਿੱਚਾਂ ਪਾਈਆਂ, ਤੁਹਾਨੂੰ ਮੈਂ ਚੌਂ ਦਿਸ਼ਾ 'ਚ ਖਿੱਚਾਂ ਪਾਤੀਆਂ, ਸਿੱਧੇ ਰਿਹੋ। ਜਿੱਦਾਂ ਨਿਸ਼ਾਨਾਂ ਨੂੰ ਮੱਥੇ ਟੇਕਣਗੇ ਤੁਹਾਨੂੰ ਵੀ ਟੇਕਣਗੇ। ਤੁਸੀਂ ਇਹਨਾਂ ਦਾ ਸਤਿਕਾਰ ਕਰਿਓ, ਕਿਤੇ ਟੇਢੇ ਨਾ ਕਰਿਓ। ਨਿਸ਼ਾਨ ਸਾਹਿਬ ਜਦੋਂ ਜੰਗਾਂ 'ਚ ਆਏ ਹੁੰਦੇ ਸੀ ਨਾ ਟੇਢੇ, ਉਦੋਂ ਕਹਿੰਦੇ ਸੀ ਵੀ ਫੌਜ ਹਾਰ ਗਈ ਆ, ਉਹਨਾਂ ਦੇ ਨਿਸ਼ਾਨ ਹੁਣ ਝੁਕਾਤਾ ਵਾ, ਇਹ ਫੌਜ ਹੁਣ ਹਾਰ ਗਈ ਆ।
ਹੂੰ ਹਾਰ ਗਈ ਆ, ਹੂੰ ਹੂੰ
ਇਹ ਗੱਲ ਹੁੰਦੀ। ਅਸੀਂ ਜਦੋਂ ਗੁਰਪੁਰਬ ਮੰਨੇ ਹੁੰਦੇ ਉਦੋਂ ਅਸੀਂ ਹਾਰ ਮੰਨਦੇ ਆ ਲੰਮੇ ਪਾ ਕੇ ਵੀ ਨਹੀਂ ਭਾਈ ਅੱਜ ਦਾ ਚੜ੍ਹਦੀ ਕਲਾ ਪ੍ਰਤੀ ਚੱਲ ਜਾਂਦੇ ਉੱਥੇ ਚੜ੍ਹ ਕੇ ਹੁੰਦੇ।
ਹੂੰ
ਤੇ ਇਹ ਜਦੋਂ ਨਿਸ਼ਾਨਾਂ ਦੀ ਮਰਿਆਦਾ ਘਟਾਈ ਇਹਨਾਂ ਨੇ,
ਇਹ ਚੀਜ਼। ਹੂੰ ਹੂੰ
ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਉਹਨਾਂ ਨੂੰ ਕਿਤੇ ਢੋਈ ਨਹੀਂ ਆ।
ਹੂੰ
ਇਹ ਗੁਰੂ ਨਾਨਕ ਘਰ ਦੇ ਨਿਸ਼ਾਨ ਸਾਹਿਬ ਆ, ਉਹਨਾਂ ਨੂੰ ਕਿਤੇ ਢੋਈ ਨਹੀਂ। ਜਿਨ੍ਹਾਂ ਨੇ ਨਿਸ਼ਾਨ ਸਾਹਿਬ ਜਿਨ੍ਹਾਂ ਨੇ ਇਦਾਂ ਦਾ ਕਰਤੇ, ਉਹਨਾਂ ਨੂੰ ਕਿਤੇ ਢੋਈ ਨਹੀਂ ਆ। ਕਿਉਂ? ਜੰਗਾਂ ਵਿੱਚ ਕਿਹਾ ਸੀ ਨਾ ਇੱਕ ਨੂੰ ਨਿਸ਼ਾਨ ਥੱਲੇ ਰੱਖ ਦੇ, ਕਹਿੰਦਾ ਨਹੀਂ, ਕਹਿੰਦਾ ਤੇਰੇ ਹੱਥ ਵੱਢ ਦਿਆਂ, ਕਹਿੰਦਾ ਲੱਤਾਂ ਗੋਡਿਆਂ ਪਸਾ ਲੂੰ, ਕਹਿੰਦਾ ਗੋਡੇ ਵੱਢ ਦਿਆਂਗੇ, ਧੌਣ ਨਾ ਚੱਕ ਲੂੰ ਮੂੰਹ ਨਾਲ, ਕਹਿੰਦਾ ਧੌਣ ਵੱਢ ਦਿਆਂ, ਕਹਿੰਦਾ ਜਿਹਦਾ ਹੈਗਾ ਆਪੀ ਸਾਂਭ ਲੂ। ਫਿਰ ਸਿਰਾਂ ਤੇ ਝੁਲਾਤੇ ਸੀ।
ਹੂੰ
ਹੁਣ ਇਹਨਾਂ ਨੂੰ ਕੀ ਪਤਾ ਨਿਸ਼ਾਨ ਹੈ ਕੀ ਆ। ਜਿਹਦੀ ਛਤਰਾ ਹੇਠ ਇੰਨੀਆਂ ਜੰਗਾਂ ਤੇ ਜੈ ਜੈਕਾਰ ਹੋਈਆਂ ਤੇ ਆਏ ਗਏ ਨੂੰ ਮਜਲੂਮ ਦੀ ਬਰਾਬਰ ਅਧਿਕਾਰ ਮਿਲਿਆ ਤੇ ਉਹਦੀ ਆਤਮਾ ਖੁਸ਼ ਹੋਈ, ਧੰਨ ਨਿਰੰਕਾਰ, ਮੈਨੂੰ ਪਤਾ ਲੱਗ ਗਿਆ ਮੈਂ ਤੇਰੇ 'ਚ ਪ੍ਰਗਟ ਹੋਈ ਜਿੱਤ ਤੇ ਮੇਰੀ ਤੂੰ ਕੀਤੀ, ਨੇ ਲੋਕਾਂ ਨੇ ਤੇ ਮੈਨੂੰ ਤਾਨੇ ਮਾਰੇ। ਇਹ ਚੀਜ਼ਾਂ ਹੀ
ਦਸੇ ਪਾਤਸ਼ਾਹੀਆਂ ਨੇ ਸਭ ਤੋਂ ਪਹਿਲਾਂ ਅਕਾਲ ਪੁਰਖ ਨੂੰ ਹੀ ਧਿਆਇਆ ਵਾ।
ਤੇ ਇਹਨਾਂ ਨੇ, ਹਾਂਜੀ, ਇਹਨਾਂ ਨੇ ਨਾ ਜੋ ਨਿਸ਼ਾਨ ਜਿਹੜੇ ਚਲਾਏ ਆ, ਇਹ ਵੇਖੋ ਹੁਣ ਬੜੀ ਕਿੱਡੀ ਕਿੱਡੀ ਹੈ ਨਾ, ਕਿੱਡੀ ਵੱਡੀ ਸਿਆਸਤ ਨਾ, ਇੰਨੀ ਐਡੀ ਯਾਰ ਮੱਤ ਵੱਜੇਗੀ। ਓਡਾ ਤੁਸੀਂ ਏਡੇ ਏਡੀ ਦੂਰੋਂ ਜਾ ਕੇ ਛਾਲਾਂ ਮਾਰਦੇ ਆ, ਪਹਾੜਾਂ ਚੜ੍ਹਦੇ ਆ, ਤੇ ਨਿਸ਼ਾਨ ਸਾਹਿਬ ਤੇ ਜਾ ਕੇ ਚੋਲਾ ਨਹੀਂ ਵਰਤਿਆ ਜਾ ਸਕਦਾ।
ਇਹ ਨਿਸ਼ਾਨ ਸਾਹਿਬ ਦਾ ਰੰਗ ਬਾਬਾ ਜੀ ਨਿਹੰਗ ਸਿੰਘਾਂ ਦਾ ਬਾਣੇ ਦੀ ਤਰ੍ਹਾਂ ਵਾ, ਅਸਮਾਨੀ ਕਲਰ ਆ। ਤੇ ਆਹ ਤਕਰੀਬਨ ਗੁਰੂ ਘਰਾਂ 'ਚ ਨਿਸ਼ਾਨ ਸਾਹਿਬ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ।
ਅੱਛਾ ਜੀ, ਸੱਤ ਵਜੇ।
ਹੂੰ
ਇਹਦੇ ਬਾਰੇ ਖੁੱਲ੍ਹ ਕੇ ਦੱਸਿਓ ਮਾੜਾ ਜਿਹਾ।
ਪਤਾ ਕੀ ਹੈ ਜੀ, ਨੀਲਾ ਨਿਸ਼ਾਨ ਜਿਹੜਾ ਇਹ ਦਸਵੇਂ ਪਾ ਨੀਲੇ ਨੇ ਵਰ ਲਿਆ ਵਾ ਦਸਵੇਂ ਪਾਤਸ਼ਾਹ ਕੋ।
ਹੂੰ ਹੂੰ
ਜਦੋਂ ਮਹਾਰਾਜ ਆ ਰਹੇ, ਕਹਿੰਦਾ ਮਹਾਰਾਜ ਤੁਹਾਡਾ ਤੇ ਦੁਨੀਆ ਦੇ ਜੈ ਜੈਕਾਰ, ਸਾਨੂੰ ਕਿਹਨੇ ਪੁੱਛਣਾ। ਮਹਾਰਾਜ ਕਹਿੰਦੇ ਨੀਲਿਆ ਪਹਿਲ ਤੇਰੀ ਤੇ ਦੂਜ ਸਾਡੀ, ਅੱਗੇ ਤੂੰ ਹੋਏਗਾ ਪਿੱਛੇ ਅਸੀਂ ਹੋਵਾਂਗੇ। ਜਦੋਂ ਮਹਾਰਾਜ ਚੜਾਉਂਦੇ ਪਹਿਲਾਂ ਥੱਲੇ ਨੀਲੀ ਕੇਸ਼ ਗਈ, ਉੱਤੇ ਕੇਸ ਜੀ।
ਹੂੰ
ਤੇ ਇਹ ਫੇਰ ਜਿਹੜੀਆਂ, ਕਿਉਂਕਿ ਫੇਰ ਫੌਜਾਂ ਦੇ ਵਿੱਚ ਬਚਨ ਹੁੰਦੇ ਤੇ ਫੌਜਾਂ ਨੇ ਸਾਂਭਣੀਆਂ ਚੀਜ਼ਾਂ।
ਹੂੰ
ਹੁਣ ਫੌਜਾਂ ਹੀ ਰਹੀਆਂ ਗੁਰੂ ਕਲਗੀਧਰ ਨਾਲ
ਫੌਜਾਂ ਹੀ ਰਹੀਆਂ ਸ਼ੁਰੂ ਤੋਂ ਲੈ ਕੇ,
ਹੈਂ, ਫੌਜਾਂ ਨਾਲ ਪ੍ਰੇਮ ਕੀਤਾ ਇਹਨਾਂ ਲੋਕਾਂ ਨੇ। ਜਦੋਂ ਦੀ ਫੌਜ ਦੀ ਕਦਰ ਘਟਾਤੀ, ਹੌਲੀ ਹੌਲੀ ਇਹਨਾਂ ਦੀ ਘਟ ਗਈ। ਉਹਨਾਂ ਨੇ ਕਿੱਦਾਂ ਭੰਡਾਇਆ ਵੇਖੋ, ਕਿੰਨਿਆਂ ਤੋਂ ਕਿੱਦਾਂ ਵੇਖੋ ਗੁਰੂ ਘਰ ਦੇ ਇਹਨਾਂ ਨੇ ਸਿੰਘਾਂ ਨੂੰ ਕਿੱਦਾਂ ਭੰਡਿਆ ਹੋਇਆ, ਸਾਡਿਆਂ ਨੇ, ਇਹ ਹੋਰ ਨੇ ਨਹੀਂ ਭੰਡਿਆ, ਸਾਡਿਆਂ ਨਹੀਂ।
ਫੌਜ ਤੋਂ ਬਿਨਾਂ ਮਹਾਰਾਜ ਰਹੇ ਨਹੀਂ। ਹੂੰ
ਜਦ ਉਹ ਚੀਜ਼ ਨੂੰ ਬਹਿ ਕੇ ਉਹ ਮਿਸ ਜੀ ਦਾ ਹੱਲ ਨਹੀਂ ਕੱਢਿਆ, ਅਸੀਂ ਭੰਡਣਾ ਸ਼ੁਰੂ ਕਰਤਾ, ਤਾਂ ਉਹਦਾ ਰਿਜ਼ਲਟ ਵੀ ਤਾਂ ਭੋਗਣਾ ਹੀ।
ਇੰਨਾ। ਚਲੋ ਇਹ ਸਨ ਸਾਡੇ baba gurpreet singh ji ਤਰਨਾ ਦਲ, ਬਾਬਾ ਜੀਵਨ ਸਿੰਘ ਜੀ ਦੇ ਨਿਹੰਗ ਸਿੰਘ। ਤੁਸੀਂ ਇਹਨਾਂ ਦੇ ਬਚਨ ਸਰਵਣ ਕੀਤੇ ਹੋਣੇ ਆ ਤੇ ਆਪਣੇ ਕਮੈਂਟਾਂ ਰਾਹੀਂ ਸਾਨੂੰ ਦੱਸਿਓ। ਅਗਲੀ ਵੀਡੀਓ ਫਿਰ ਤੁਹਾਡੇ ਅੱਗੇ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਖਾਲਸਾ ਆ ਖੁਸ਼ੀਆਂ ਜਗਾਰੇ ਕੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਸਾਹਿਬ।